ਸਤਿ ਸ਼੍ਰੀ ਅਕਾਲ ਦੋਸਤੋ, Dainik Savera ਟੀਵੀ ਦੇਖ ਰਹੇ ਹੋ। ਦੋਸਤੋ, ਅਬੋਹਰ ਤੋਂ ਲੈ ਕੇ Singapore ਤੱਕ ਦਾ ਨਾਮ ਅੱਜ ਅਬੋਹਰ ਦਾ ਜਿਹੜਾ ਹੈ ਗੂੰਜ ਰਿਹਾ ਹੈ, ਕਿਉਂਕਿ ਅਬੋਹਰ ਦੇ ਨੌਜਵਾਨ ਖਿਡਾਰੀ, ਮੇਰੇ ਮਗਰ ਤੁਸੀਂ ਦੇਖ ਰਹੇ ਹੋ, 60 ਪਲੱਸ ਉਮਰ ਦੇ ਨੌਜਵਾਨ ਖਿਡਾਰੀ Singapore ਦੇ ਵਿੱਚ ਖੇਡਾਂ 'ਚ ਮੱਲਾਂ ਮਾਰ ਕੇ ਆਏ ਨੇ ਤੇ ਇਹ ਇੰਟਰਨੈਸ਼ਨਲ ਲੈਵਲ ਦੀਆਂ ਖੇਡਾਂ ਹੋਈਆਂ ਸੀ, ਐਥਲੈਟਿਕ ਮੀਟ ਹੋਈਆਂ ਸੀ ਤੇ ਇਹਨਾਂ ਦਾ ਅੱਜ ਜ਼ੋਰ ਸ਼ੋਰ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ ਵੀ ਲੋਕਾਂ ਵਾਸਤੇ ਜੋ ਪ੍ਰੇਰਣਾ ਬਣੇ ਨੇ ਕਿ ਇੱਕ ਪਾਸੇ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਵੱਲ ਵੱਧਦੀ ਜਾ ਰਹੀ ਹੈ ਤੇ ਦੂਸਰੇ ਪਾਸੇ ਇਹ ਜੋ ਬਜ਼ੁਰਗ ਨੇ ਖੇਡਾਂ ਵਿੱਚ ਨਾਮ ਕਮਾ ਕੇ ਲੋਕਾਂ ਨੂੰ ਪ੍ਰੇਰਣਾ ਦੇ ਰਿਹਾ ਕਿ ਆਪਾਂ ਨੂੰ ਨਸ਼ੇ ਛੱਡ ਕੇ ਖੇਡਾਂ ਵੱਲ ਜੁੜਨਾ ਚਾਹੀਦਾ ਹੈ, ਤਾਂ ਕਿ ਆਪਾਂ ਆਪਣੇ ਸਮਾਜ ਦਾ, ਆਪਣੇ ਪਰਿਵਾਰ ਦਾ, ਸਾਰਿਆਂ ਦਾ ਜਿਹੜਾ ਨਾਮ ਰੋਸ਼ਨ ਕਰ ਸਕੀਏ।
5000 ਮੀਟਰ ਰੇਸ ਲਾਈ ਹੈ ਜੀ।
ਠੀਕ ਹੈ ਜੀ।
ਹਾਂ, 5000 ਮੀਟਰ 'ਚ ਮੈਂ ਫਸਟ ਆਇਆ ਜੀ। ਤੇ ਬਾਕੀ ਬਹੁਤ ਵਧੀਆ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਜਿਹੜੇ ਗਰੀਬ ਬੰਦੇ ਨੇ ਜੀ, ਕਿਰਾਇਆ ਨਹੀਂ ਭਰ ਸਕਦੇ, ਸਾਡੇ ਮਾਸਟਰ ਐਥਲੈਟਿਕ ਦੇ ਮੈਂਬਰ ਨੇ, ਵੀ ਉਹਨਾਂ ਦਾ ਦੇਖ ਰੇਖ ਕਰਨ, ਵੀ ਉਹਨਾਂ ਨੂੰ ਪੈਸੇ ਖਰਚਾ ਦਿਆ ਕਰਨ, ਉਹ ਵੀ ਖੇਡ ਕੇ ਆਇਆ ਕਰਨ ਤੇ ਹਿੰਦੁਸਤਾਨ ਦਾ ਨਾਂ ਰੋਸ਼ਨ ਹੋਵੇ। ਤੇ ਸਾਡੇ ਕੋਲ ਨਾ ਕੋਈ ਸਟੇਡੀਅਮ ਨਹੀਂ ਖੇਡਣ ਵਾਸਤੇ ਹੈਗਾ ਅਬੋਹਰ 'ਚ। ਤੇ ਸਰਕਾਰ ਨੂੰ ਨਾ ਅਸੀਂ ਵੀ ਇਹਨਾਂ ਦੇ ਲੀਡਰਾਂ ਨੂੰ ਕਾਫੀ ਕਹਿ ਕੇ ਥੱਕ ਗਏ ਹਾਂ ਵੀ ਸਾਨੂੰ ਕੋਲ ਇੱਕ ਸਟੇਡੀਅਮ ਤੇ ਤਿਆਰ ਕਰਾ ਦਿਓ।
ਤੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਇਹ ਖੇਡਾਂ ਅਬੋਹਰ ਦੇ ਵਿੱਚ ਕਿੱਲਿਆਂ ਵਾਲੀ ਦੇ ਇੱਕ ਬਲਦੇਵ ਸਿੰਘ ਜਾਖੜ ਹੈਗੇ ਨੇ, ਜਿਨ੍ਹਾਂ ਦੀ ਅੱਜ ਉਮਰ 93 ਸਾਲ ਹੈ। ਅੱਜ ਤੋਂ 16 ਸਾਲ ਪਹਿਲਾਂ ਉਹਨਾਂ ਨੇ ਮੈਨੂੰ ਗੇਮਾਂ ਦੇ ਵਿੱਚ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ ਸੀ। ਤੋ ਹੁਣ ਉਹ ਤਾਂ 2 ਸਾਲਾਂ ਤੋਂ ਕੁਝ ਗੋਡਿਆਂ ਦੀ ਪ੍ਰੋਬਲਮ ਕਰਕੇ ਘਰ ਨੇ ਤੇ ਮੈਂ 16 ਸਾਲਾਂ ਦੇ ਸਫ਼ਰ ਦੇ ਵਿੱਚ ਆਪਦੇ ਨਾਲ ਅਬੋਹਰ ਦੇ ਵਿੱਚੋਂ 40 ਸਾਲ ਤੋਂ ਲੈ ਕੇ ਮੈਂ ਤੇ ਮੇਰੀ ਮਿਸਿਸ, ਅਸੀਂ ਦੋਨੋਂ ਸਭ ਤੋਂ ਵੱਡੀ ਉਮਰ ਦੇ 73 74 ਸਾਲ ਦੇ ਹਾਂ। ਮੈਂ ਘੱਟੋ ਘੱਟ 30 ਬੰਦਿਆਂ ਨੂੰ ਆਪਦੇ ਨਾਲ ਜੋੜ ਚੁੱਕਿਆ, ਜਿਨ੍ਹਾਂ ਨੇ ਕਿਸੇ ਨੂੰ ਗੇਮਾਂ ਦੇ ਪ੍ਰਤੀ ਪਤਾ ਹੀ ਨਹੀਂ ਸੀ, ਉਹਨਾਂ ਨੂੰ ਸ਼ੁਰੂਆਤ ਕਰਾ ਕੇ, ਇਹ ਡਾਕਟਰ ਸਾਹਿਬ ਮੇਰੇ ਸਾਹਮਣੇ ਉਦਾਹਰਨ ਨੇ। 3 ਸਾਲ ਪਹਿਲਾਂ ਇਹਨਾਂ ਨੂੰ ਮੈਂ ਜੋੜਿਆ ਸੀ। ਸੈਰ ਕਰਦੇ ਆ ਇੱਕ ਦੂਜੇ ਨੂੰ ਨਮਸਤੇ ਕਰਦੇ ਸੀ ਤੇ ਮੈਂ ਇਹਨਾਂ ਨੂੰ ਰੋਕ ਕੇ ਪੁੱਛ ਲਿਆ ਵੀ ਤੁਸੀਂ ਹੋਰ ਕੁਝ ਵੀ ਕਰ ਸਕਦੇ ਹੋ? ਕਹਿੰਦੇ ਜੀ ਮੈਂ ਕੀ ਕਰ ਸਕਦਾ? ਮੈਂ ਕਿਹਾ ਜੀ ਤੁਹਾਡਾ ਚੰਗੀ ਸਿਹਤ ਹੈ, ਚੰਗਾ ਕੱਦ ਹੈ, ਬਾਡੀ ਵਧੀਆ ਹੈ, ਤੁਸੀਂ ਸਾਡੇ ਨਾਲ ਬੁੱਢਿਆਂ ਦੀਆਂ ਖੇਡਾਂ 'ਚ ਜਾਇਆ ਕਰੋ ਤੇ ਅਸੀਂ ਵੀ ਜਾਂਦੇ ਹਾਂ। ਤੇ ਕਹਿੰਦੇ ਜੀ ਮੈਂ ਕੀ ਕਰੂੰਗਾ? ਮੈਂ ਕਿਹਾ ਤੁਹਾਨੂੰ ਦੱਸੂਗਾ, ਸਿਖਾਊਂਗਾ। ਇਹਨਾਂ ਨੇ 3 ਸਾਲ ਮਿਹਨਤ ਕੀਤੀ, ਤਿੰਨ ਚਾਰ ਪੰਜਾਬ, ਰਾਜਸਥਾਨ, ਜਲੰਧਰ, ਚੰਡੀਗੜ੍ਹ ਇਹ ਜਾ ਕੇ ਆਏ। ਇਹਨਾਂ ਨੇ ਇੰਨੀ ਪਰਫਾਰਮੈਂਸ ਬਣਾ ਲਈ ਕਿ ਅੱਜ Singapore ਜਾਣ ਤੋਂ 2 ਮਹੀਨੇ ਪਹਿਲਾਂ ਮੈਨੂੰ ਇਹਨਾਂ ਨੇ ਪੁੱਛਿਆ, ਮੈਂ ਕਿਹਾ ਵੀ ਤੁਹਾਨੂੰ ਪ੍ਰੈਕਟਿਸ ਬਹੁਤ ਕਰਨੀ ਪਊਗੀ। ਪਿਛਲੇ 2 ਮਹੀਨਿਆਂ ਦੀ ਗਰਮੀ ਦਾ ਇਹਨਾਂ ਨੇ ਕੁਝ ਨਹੀਂ ਸੋਚਿਆ ਵੀ ਸਾਨੂੰ ਕੁਝ ਹੋਵੇ। ਗਰਾਊਂਡ ਸਾਡੇ ਕੋਲੇ ਬੁੱਢਿਆਂ ਨੂੰ ਭੱਜਣ ਵਾਸਤੇ, ਖੇਡਣ ਵਾਸਤੇ ਸਰਕਾਰ ਵੱਲੋਂ ਕਿਤੇ ਵੀ ਹੈ ਨਹੀਂ। ਹਾਇਰ ਸੈਕੰਡਰੀ ਸਕੂਲ ਦੇ ਵਿੱਚ ਅਸੀਂ ਇਹ ਜਾਂਦੇ ਸੀ, ਪ੍ਰੈਕਟਿਸ ਕਰਦੇ, ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਸਾਡੇ ਨਾਲ ਬੂਟ ਸਿੰਘ ਜਿਹੜੇ 5 ਕਿਲੋਮੀਟਰ ਦੀ ਰੇਸ ਲਾ ਕੇ ਗੋਲਡ ਮੈਡਲ ਜਿੱਤ ਕੇ ਲਿਆਏ ਆ, ਉਹ ਤਾਂ 70 ਸਾਲ ਦੇ ਕਰੀਬ ਉਹਨਾਂ ਦੀ ਉਮਰ ਹੈ।
ਤੇ ਇਹਨਾਂ ਨੇ ਇੰਨੀ ਹਿੰਮਤ ਕੀਤੀ, ਮਿਹਨਤ ਕੀਤੀ ਤੇ ਡਾਕਟਰ ਸਾਹਿਬ ਨੇ ਸ਼ਾਟ ਪੁੱਟ ਅਤੇ ਡਿਸਕਸ ਦੇ ਵਿੱਚ ਦੋ ਗੋਲਡ ਮੈਡਲ ਜਿੱਤੇ ਆ। ਔਰ ਇਹਨਾਂ ਨੂੰ ਤਾਂ ਜਿਹੜੀ ਖੁਸ਼ੀ ਹੋਣੀ ਹੈ ਹੁੰਦੀ ਹੋਊਗੀ, ਪਰ ਜੋ ਮੈਨੂੰ ਖੁਸ਼ੀ ਹੈ ਮੈਂ ਸ਼ਬਦਾਂ ਦੇ ਨਾਲ ਬਿਆਨ ਨਹੀਂ ਕਰ ਸਕਦਾ। ਹੋਰ ਵੀ ਮੇਰੇ ਸਾਥੀ ਖੜੇ ਆ ਜਿਹੜੇ ਸਾਡੇ ਨਾਲ ਜਾਂਦੇ ਆ। ਮੈਂ ਅਤੇ ਮੇਰੀ ਪਤਨੀ ਦੋਨੋਂ ਨੇ 16 ਸਾਲਾਂ ਦੇ ਸਫ਼ਰ 'ਚ ਕਰੀਬ 250 ਮੈਡਲ ਅਸੀਂ ਜਿੱਤ ਚੁੱਕੇ ਹਾਂ। ਤੋ ਇੱਕ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਮੈਂ ਸਰਕਾਰ ਤੱਕ ਇੱਕ ਗੱਲ ਪਹੁੰਚਾਉਣੀ ਚਾਹਾਂਗਾ ਕਿ ਅਸੀਂ ਜਿਹੜੇ ਵੱਡੀ ਉਮਰ ਦੇ ਜਵਾਨ ਮੁੰਡੇ ਕੁੜੀਆਂ ਹੈ, ਇਹ ਸਰਕਾਰ ਸਾਨੂੰ ਥੋੜੀ ਘਣੀ ਮਦਦ ਕਰਿਆ ਕਰੇ ਤਾਂ ਅਸੀਂ ਇਸ ਤੋਂ ਵੱਧ ਹੋਰ ਰਿਜ਼ਲਟ ਲਿਆ ਸਕਦੇ ਹਾਂ। ਅਸੀਂ ਸਾਰਾ ਆਉਣ ਜਾਣ ਦਾ ਖਰਚਾ, ਖਾਣ ਪੀਣ ਦਾ, ਰਹਿਣ ਦਾ ਖਰਚਾ ਅਸੀਂ ਕਰਦੇ, ਪੱਲਿਓਂ ਕਰਦੇ ਹਾਂ। ਤੇ ਇੱਥੋਂ ਤੱਕ ਕਿ ਜਿੱਥੇ ਅਸੀਂ ਖੇਡਾਂ ਵਿੱਚ ਜਾਂਦੇ ਹਾਂ, ਉਹਨਾਂ ਨੂੰ ਪਾਰਟਿਸਪੇਸ਼ਨ ਕਰਨ ਵਾਸਤੇ ਇੱਕ ਉਹਨਾਂ ਨੂੰ ਫੀਸ ਵੀ ਦਿੰਦੇ ਹਾਂ। ਤੋ ਜੇ ਸਰਕਾਰ ਹੋਰ ਕੁਛ ਨਾ ਕਰੇ, ਹੁਣ ਬਹੁਤ ਉਪਰਾਲਾ ਕਰ ਰਹੀ ਹੈ ਸਰਕਾਰ, ਨਸ਼ਿਆਂ ਨੂੰ ਬੱਚਿਆਂ ਨੂੰ ਕਹਿ ਰਹੇ ਵੀ ਛੱਡ ਦਿਓ, ਗਰਾਊਂਡਾਂ ਖੇਡਾਂ ਵੱਲ ਲੱਗੋ, ਪਰ ਉਹ ਖੇਡਾਂ ਵਾਸਤੇ ਫੈਸਿਲਿਟੀਆਂ ਤਾਂ ਹੋਣ, ਸਮਾਨ ਹੋਵੇ, ਗਰਾਊਂਡ ਹੋਣ, ਕੋਚ ਹੋਣ, ਉਹਨਾਂ ਨੂੰ ਕੋਈ ਮਾਇਕ ਸਹਾਇਤਾ ਦਿੱਤੀ ਜਾਵੇ ਤਾਂ ਕਿ ਜਿਹੜਾ ਹੈ ਇਸ ਨੂੰ ਹੋਰ ਵੱਧ ਅਸੀਂ ਕਰ ਸਕੀਏ।
ਦਸ਼ਮੇਸ਼ ਡੈਂਟਲ ਕਲੀਨਿਕ ਜੀ। ਠੀਕ ਹੈ ਜੀ। ਮੈਂ ਸ਼ਾਟ ਪੁੱਟ ਔਰ ਡਿਸਕਸ ਥਰੋ ਦੋਨਾਂ ਗੇਮਾਂ ਦੇ ਵਿੱਚ ਗੋਲਡ ਮੈਡਲ ਲਿਆ।
ਠੀਕ ਹੈ ਜੀ।
Singapore ਮੇ ਸਾਨੂੰ ਅਨਾਉਂਸ ਹੋਇਆ ਸੀ ਵੀ ਉੱਥੇ ਇੰਟਰਨੈਸ਼ਨਲ ਗੇਮਸ ਹੋ ਰਹੀ ਹੈ ਜੀ। ਉਹ ਅਸੀਂ ਉੱਥੇ ਚਲੇ ਗਏ ਤੇ ਸਾਡੀ ਗੇਮਸ ਦੀ ਪਾਰਟਿਸਪੇਟ ਹੋਇਆ। ਅਸੀਂ ਵੱਧ ਤੋਂ ਵੱਧ ਉੱਥੇ ਪਾਰਟਿਸਪੇਟ ਕੀਤਾ ਕਿ ਪੰਜਾਬ ਵਾਸਤੇ ਅਸੀਂ ਇੱਕ ਦੋ ਗੋਲਡ ਮੈਡਲ, ਤੀਸਰਾ ਗੋਲਡ ਮੈਡਲ ਬੂਟ ਸਿੰਘ ਜੀ ਨੇ ਲਿਆ ਜੀ। ਬਾਕੀ ਸੱਤ ਖਿਡਾਰੀ ਸਾਡੇ, 6 ਖਿਡਾਰੀ ਪਟਿਆਲਾ ਸਾਈਡ ਦੇ, ਫਤਿਹਗੜ੍ਹ ਸਾਹਿਬ ਦੇ ਜੀ। ਤੇ ਬਾਕੀ ਅਸੀਂ ਵੱਧ ਤੋਂ ਵੱਧ ਇਹੀ ਕਹਿੰਦੇ ਹਾਂ ਵੀ ਯੂਥ ਨੂੰ ਵੀ ਇਸ ਗਰਾਊਂਡ ਦੇ ਨਾਲ ਜੁੜੋ। ਗਰਾਊਂਡ ਦੇ ਨਾਲ ਜੁੜਨ ਤੋਂ ਬਾਅਦ ਵੀ ਜਿਸ ਤਰ੍ਹਾਂ ਅਸੀਂ 60 ਸਾਲ ਤੇ 70 ਪਲੱਸ ਜੇ ਅਸੀਂ ਇੰਨਾ ਕੁਝ ਕਰ ਸਕਦੇ ਹਾਂ ਤੇ ਬੱਚਿਆਂ ਨੂੰ ਵੀ ਐਡਵਾਂਸ ਇਸ ਲਾਈਨ 'ਚ ਆਉਣਾ ਚਾਹੀਦਾ।
ਸਰਦਾਰ ਬੂਟ ਸਿੰਘ ਜੀ ਹੋਰਾਂ ਨੂੰ ਤੇ ਡਾਕਟਰ ਸ਼ਬੇਗ ਨੂੰ ਦਿਲੋਂ ਮੁਬਾਰਕਬਾਦ ਹੈ, ਜਿਨ੍ਹਾਂ ਨੇ ਸਾਡੇ ਸ਼ਹਿਰ ਦਾ, ਆਪਣੀ ਸਟੇਟ ਦਾ ਨਾਂ ਰੋਸ਼ਨ ਕੀਤਾ ਹੈ। ਪੂਰੇ ਹਿੰਦੁਸਤਾਨ ਤੋਂ 27 ਬੰਦੇ ਗਏ ਸੀ ਤੇ ਪੰਜਾਬ ਚੋਂ 7 ਬੰਦੇ ਗਏ ਸੀ। ਬਹੁਤ ਸ਼ਲਾਘਾਯੋਗ ਇਹਨਾਂ ਦਾ ਜਿਹੜਾ ਯੋਗਦਾਨ ਰਿਹਾ ਤੇ ਸਰਕਾਰ ਨੂੰ ਬੇਨਤੀ ਹੈ ਵੀ ਜਿਹੜੀਆਂ ਮਾਸਟਰ ਐਥਲੈਟਿਕਸ ਗੇਮਾਂ ਹੁੰਦੀਆਂ, ਇਹਨਾਂ ਨੂੰ ਵੀ ਦੂਜੇ ਖਿਡਾਰੀਆਂ ਵਾਂਗੂ ਵਿੱਤੀ ਸਹਾਇਤਾ ਦਿੱਤੀ ਜਾਵੇ ਤਾਂ ਜੋ ਵੱਧ ਤੋਂ ਵੱਧ ਹੋਰ ਵੀ ਲੋਕ ਇਹਦੇ ਨਾਲ ਜੁੜ ਸਕਣ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।